ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਕਿਵੇਂ ਹੋ ਤੁਸੀਂ ਸਾਰੇ ਠੀਕ ਠਾਕ ਹੋ ਚੜ੍ਹਦੀ ਕਲਾ ਚੋਂ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਤੇ ਹਮੇਸ਼ਾ ਇਦਾਂ ਹੀ ਰਹੋ ਤੇ ਚਲੋ ਅੱਜ ਆਪਾਂ ਇੱਕ ਮੁੱਦੇ ਤੇ ਗੱਲ ਕਰਦੇ ਆ ਜਿਹੜਾ ਚੱਲ ਰਿਹਾ ਹੈ ਸਰਦਾਰ ਜੀ 3 ਬਾਰੇ ਕਿ ਫਿਲਮ ਰਿਲੀਜ਼ ਕਰਨੀ ਜਾਇਜ਼ ਹੈ ਨਹੀਂ ਜਾਇਜ਼ ਹੈ ਕੌਣ ਦੇਸ਼ਦਰੋਹੀ ਹੈ ਕੌਣ ਫੇਕ ਹੈ ਕੌਣ ਨਹੀਂ ਹੈ ਤਾਂ ਮੈਨੂੰ ਤਾਂ ਜਿਹੜੀ ਗੱਲ ਸਮਝ ਆਉਂਦੀ ਹੈ ਜੱਟ ਸੌਦਾ ਆਪਣਾ ਦਾ ਸਿੱਧਾ-ਸਿੱਧਾ ਆਪਾਂ ਤਾਂ ਜੱਟ ਸੌਦੇ ਦੇ ਹਿਸਾਬ ਨਾਲ ਚੱਲਦੇ ਆ ਜੋ ਆਪਣਾ ਦਿਮਾਗ ਸਮਝਦਾ ਹੈ ਜੋ ਦਿਲ ਨੂੰ ਸਮਝ ਆਉਂਦੀ ਹੈ ਉਹੀ ਗੱਲ ਕਰਦਾ ਮੈਂ ਹਨਾ ਆਪਾਂ ਮੈਂ ਕਦੇ ਅੱਜ ਤੱਕ ਦਿਮਾਗ ਤੋਂ ਨਹੀਂ ਸੋਚਿਆ ਸੋਰੀ ਦਿਲ ਤੋਂ ਹੀ ਚੱਲੇ ਆ ਤਾਂ ਮੈਨੂੰ ਇਹਨਾਂ ਲੱਗਦਾ ਕਿ ਮੈਂ ਵੀ ਪਿੱਛੇ ਜੇ ਕਾਫੀ ਪੋਡਕਾਸਟ ਦੇ ਵਿੱਚ ਇਹ ਬੋਲਿਆ ਸੀਗਾ ਕਿ ਯਾਰ ਅਸੀਂ ਪਾਕਿਸਤਾਨੀ ਕਲਾਕਾਰਾਂ ਨਾਲ ਕੰਮ ਨਹੀਂ ਕਰਨਾ ਠੀਕ ਆ ਨਾ ਉਹ ਅਸੀਂ ਹੁਣ ਨਹੀਂ ਕਰਨਾ ਜਦੋਂ ਪਹਿਲਗਾਮ ਦਾ ਅਟੈਕ ਹੋਇਆ ਵਾਰ ਹੋਈ ਉਹਨਾਂ ਨੇ ਬਿਆਨਬਾਜ਼ੀ ਦਿੱਤੀ ਸੋ ਉਹਨਾਂ ਦੀਆਂ ਬਿਆਨਬਾਜ਼ੀਆਂ ਹੋਈਆਂ ਅਸੀਂ ਬੋਲੇ ਉਸ ਤੋਂ ਬਾਅਦ ਅਸੀਂ ਕਹਾਂਗੇ ਅਸੀਂ ਉਹਨਾਂ ਦੇ ਕੰਮ ਨਹੀਂ ਕਰਨਾ ਦੁਬਾਰਾ ਉਹਨਾਂ ਨਾਲ ਕੰਮ ਨਹੀਂ ਕਰਨਾ ਪਰ ਜਿਹੜੀਆਂ ਫਿਲਮਾਂ ਪਹਿਲਾਂ ਦੀਆਂ ਸ਼ੂਟ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਸਾਡੇ ਪ੍ਰੋਡਿਊਸਰਾਂ ਦਾ ਸਾਡੇ ਭਰਾਵਾਂ ਦਾ ਪੈਸਾ ਲੱਗਿਆ ਜਦੋਂ ਸਾਨੂੰ ਨਹੀਂ ਸੀ ਪਤਾ ਕਿ ਇਦਾਂ ਦੇ ਹਾਲਾਤ ਬਣ ਜਾਣਗੇ ਇਦਾਂ ਦੀਆਂ ਚੀਜ਼ਾਂ ਹੋ ਜਾਣਗੀਆਂ ਸੋ ਹੁਣ ਮੈਂ ਕਹਣਾ ਕਿ ਉਹ ਫਿਲਮਾਂ ਪਹਿਲਾਂ ਦੀਆਂ ਬਣੀਆਂ ਹੋਈਆਂ ਨੇ ਉਦੋਂ ਸਾਨੂੰ ਨਹੀਂ ਸੀ ਪਤਾ ਕਿ ਸਾਡੇ ਤੇ ਇਦਾਂ ਦੀ ਬਿਆਨਬਾਜ਼ੀ ਉਹ ਲੋਕ ਕਰਨਗੇ ਤਾਂ ਜਿਹੜੇ ਪ੍ਰੋਡਿਊਸਰਾਂ ਦਾ ਪੈਸਾ ਲੱਗਿਆ ਉਹਨਾਂ ਦਾ ਕੀ ਕਸੂਰ ਸੋ ਇਹ ਬਿਜ਼ਨਸ ਹੈ ਉਹਨਾਂ ਦਾ ਪੈਸਾ ਜਿਹੜਾ ਥੋੜਾ ਬਹੁਤ ਪੈਸਾ ਇਨਵੋਲਵ ਨਹੀਂ ਹੈ ਕਰੋੜਾ ਰੁਪਈਆ ਇਨਵੋਲਵ ਹੈ ਔਰ ਸਾਡੀ ਪੰਜਾਬੀ ਫਿਲਮ ਇੰਡਸਟਰੀ ਦਾ ਪੈਸਾ ਇਨਵੋਲਵ ਹੈ ਔਰ ਜਿੰਦਾ ਸੀ ਜਾਣ ਪੁੱਝ ਕੇ ਕਰੀਏ ਫਿਰ ਤਾਂ ਸੀ ਕਸੂਰ ਬਾਰ ਫਿਰ ਤਾਂ ਅਸੀਂ ਪੂਰਾ ਤੁਸੀਂ ਜੋ ਸਾਨੂੰ ਮਿਹਣੇ ਤਾਨੇ ਜੋ ਗਾਲੀ ਗਲੋਚ ਕਰ ਰਹੇ ਹੋ ਉਹਦੇ ਹੱਕਦਾਰ ਔਰ ਜਿਹੜੀਆਂ ਚੀਜ਼ਾਂ ਪਤਾ ਹੀ ਨਹੀਂ ਸੀ ਕਿ ਹੋਣਗੀਆਂ ਕੱਲ ਨੂੰ ਇਦਾਂ ਦੇ ਸਰਕਮਸਟੈਂਸਸ ਬਣਨਗੇ ਇਦਾਂ ਦੇ ਹਾਲਾਤ ਬਣ ਜਾਣਗੇ ਤੇ ਇਸ ਕਰਕੇ ਅੱਜ ਦਲਜੀਤ ਬਾਈ ਨੂੰ ਬਹੁਤ ਸਾਰੇ ਲੋਕ ਕਿੰਤੂ ਪ੍ਰੰਤੂ ਕਰ ਰਹੇ ਨੇ ਕੋਈ ਫੇਕ ਕਹਿ ਰਿਹਾ ਕੋਈ ਕੁਝ ਬੋਲ ਰਿਹਾ ਤਾਂ ਮੈਂ ਤਾਂ ਇੰਨਾ ਹੀ ਕਹੂੰਗਾ ਕਿ ਇਹ ਜਿਹੜਾ ਘਟਨਾਕ੍ਰਮ ਹੈਗਾ ਇਹ ਜਿਹੜੇ ਸਰਕਮਸਟੈਂਸਸ ਹੈਗੇ ਨੇ ਇਹ ਹਾਲਾਤ ਕਿਸੇ ਦੇ ਵਾਚ ਨਹੀਂ ਸੀਗੇ ਨਾ ਪਤਾ ਸੀ ਕਿਸੇ ਨੂੰ ਫਿਲਮ ਬਣਾਉਣ ਵੇਲੇ ਕਿਹੜੀਆਂ ਚੀਜ਼ਾਂ ਬਣ ਜਾਣਗੀਆਂ ਇਦਾਂ ਦੇ ਹਾਲਾਤ ਹੋ ਜਾਣਗੇ ਜਾਂ ਤਾਂ ਬੰਦੇ ਨੇ ਅ ਯੁੱਧ ਤੋਂ ਬਾਅਦ ਉਸ ਲੜਾਈ ਤੋਂ ਬਾਅਦ ਉਸ ਗੱਲਬਾਤ ਤੋਂ ਬਾਅਦ ਜਦੋਂ ਉਹਨਾਂ ਨੇ ਸਾਡੇ ਬਾਰੇ ਕੁਝ ਬੋਲਿਆ ਜਾਂ ਸਾਡੇ ਦੇਸ਼ ਦੇ ਉੱਤੇ ਅਟੈਕ ਕਰਾਇਆ ਉਹ ਤੋਂ ਬਾਅਦ ਫਿਲਮ ਬਣਾਈ ਹੋਵੇ ਫਿਰ ਤਾਂ ਕਸੂਰਵਾਰ ਹੈ ਬੰਦਾ ਹਨਾ ਫਿਰ ਤਾਂ ਤੁਸੀਂ ਕਹਿ ਸਕਦੇ ਹੋ ਜਦੋਂ ਹਾਲਾਤ ਨਾਰਮਲ ਸੀ ਉਹਨਾਂ ਹਾਲਾਤਾਂ ਦੇ ਵਿੱਚੋਂ ਫਿਲਮਾਂ ਬਣੀਆਂ ਉਹ ਸਿਰਫ ਇੱਕ ਫਿਲਮ ਨਹੀਂ ਬਣੀ ਬਹੁਤ ਸਾਰੀਆਂ ਫਿਲਮਾਂ ਬਣੀਆਂ ਉਹਨਾਂ ਕਲਾਕਾਰਾਂ ਨੂੰ ਲੈ ਕੇ ਔਰ ਉਹ ਰਿਲੀਜ਼ ਵੀ ਹੋਈਆਂ ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਇਹ ਜਿਹੜੀ ਇਹ ਜਿਹੜਾ ਪ੍ਰੋਪੋਗੈਂਡਾ ਸ਼ੁਰੂ ਹੋਇਆ ਜਾਂ ਜਿਹੜੇ ਇਦਾਂ ਦੇ ਹਾਲਾਤ ਕ੍ਰੀਏਟ ਕੀਤੇ ਜਾਂਦੇ ਸਿਰਫ 10% ਲੋਕ ਨੇ ਜਿਹੜੇ 14 ਨੇ ਕਿ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਹਾਲਾਤ ਅ ਸਹੀ ਨਾ ਰਹਿਣ ਤੇ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਵੇ ਇੱਕ ਜਿਹੜੀ ਚੜ੍ਹਾਈ ਬਰਦਾਸ਼ਤ ਨਹੀਂ ਹੁੰਦੀ ਜਿਹੜੇ ਸਾਡੇ ਰਾਈਵਲਸ ਨੇ ਜਿਹੜੇ ਬਿਆਨਬਾਜ਼ੀ ਕਰ ਰਹੇ ਨੇ ਮੈਨੂੰ ਤਾਂ ਲੱਗਦਾ ਕਿ ਜਿੰਨੇ ਵੀ ਸਿੰਗਰ ਆਰਟਿਸਟ ਨੇ ਜੋ ਵੀ ਨੇ ਉਹ ਸਾਰੇ ਆ ਦਲਜੀਤ ਵਾਈ ਦੀ سپورਟ 'ਚ ਨੇ ਮੈਂ ਵੀ ਦਲਜੀਤ ਵਾਈ ਦੀ سپورਟ ਕਰਦਾ ਹਾਂ ਇਸ ਦੇ ਵਿੱਚ ਮੈਂ ਨਹੀਂ ਕਹਿੰਦਾ ਕਿ ਆ ਮੈਂ ਹਾਂ ਮੈਂ ਤਾਂ ਕਹਿੰਦਾ ਜੇ ਉਸ ਜੰਗ ਤੋਂ ਬਾਅਦ ਪਹਿਲਗਾਮ ਦੇ ਅਟੈਕ ਤੋਂ ਬਾਅਦ ਦਲਜੀਤ ਵਾਈ ਨੇ ਫਿਲਮ ਕੀਤੀ ਹੁੰਦੀ ਫਿਰ ਮੈਂ ਕਹਿੰਦਾ ਕਿ ਦਲਜੀਤ ਵਾਈ ਕਸੂਰਵਾਰ ਹੈ ਵਟੇ ਜਿਹੜੀ ਚੀਜ਼ ਐ ਇਹ ਪਹਿਲਾਂ ਦੀ ਹੋਈ ਹੋਈ ਐ ਜਦੋਂ ਕਿਸੇ ਨੂੰ ਪਤਾ ਨਹੀਂ ਸੀ ਕਿ ਇਦਾਂ ਦੇ ਹਾਲਾਤ ਬਣ ਜਾਣੇ ਆ ਇਦਾਂ ਦੀਆਂ ਚੀਜ਼ਾਂ ਹੋ ਜਾਣੀਆਂ ਨੇ ਸੋ ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਜਿੰਨੇ ਵੀ ਸਾਡੇ ਬਾਹਰ ਕੈਨੇਡਾ ਅਮਰੀਕਾ ਜਾਂ ਜਿੱਥੇ ਵੀ ਫਿਲਮ ਰਿਲੀਜ਼ ਹੋਈ ਐ ਦੱਬ ਕੇ ਸਪੋਰਟ ਕਰੋ ਯਾਰ ਫਿਲਮ ਨੂੰ ਸਾਡੇ ਪੰਜਾਬੀ ਸਿਨੇਮੇ ਦੀ ਫਿਲਮ ਐ ਪ੍ਰੋਡਿਊਸਰਾਂ ਦਾ ਕੀ ਕਸੂਰ ਜੇ ਇਹਨਾਂ ਦਾ ਪੈਸਾ ਲੱਗਿਆ ਯਾਰ ਉਹਨਾਂ ਨੂੰ ਥੋੜਾ ਨਾ ਪਤਾ ਸੀ ਕਿ ਇਦਾਂ ਦਾ ਕੁਝ ਵਾਪਰ ਜਾਣਾ ਜਾਂ ਇਦਾਂ ਦਾ ਕੁਝ ਹੋ ਜਾਣਾ ਸੋ ਦੱਬ ਕੇ ਸਪੋਰਟ ਕਰੋ ਦੱਬ ਕੇ ਫਿਲਮ ਦੇਖੋ ਔਰ ਜੇ ਇੰਡੀਆ 'ਚ ਰਿਲੀਜ਼ ਨਹੀਂ ਹੋਈ ਉਹ ਸਾਰੇ ਘਾਟੇ ਵਾਦੇ ਬਾਹਰੋਂ ਪੂਰੇ ਕਰਾ ਦੋ ਪੰਜਾਬੀ ਸਿਨੇਮਾ ਨੂੰ ਸਪੋਰਟ ਕਰੋ ਪੰਜਾਬੀ ਸਿਨੇਮਾ ਹਮੇਸ਼ਾ ਚੜ੍ਹਦੀ ਕਲਾ ਚ ਰਹਿਣਾ ਚਾਹੀਦਾ ਹਾਂ ਹੁਣ ਅਸੀਂ ਇੱਕ ਕਮਿਟਮੈਂਟ ਕੀਤੀ ਹੋਈ ਹੈ ਕਿ ਅਸੀਂ ਉਹਨਾਂ ਕਲਾਕਾਰਾਂ ਨਾਲ ਉਹਨਾਂ ਲੋਕਾਂ ਨਾਲ ਕੰਮ ਨਹੀਂ ਕਰਾਂਗੇ ਜੇ ਉਹ ਤੋਂ ਬਾਅਦ ਅਸੀਂ ਕੰਮ ਕਰਦੇ ਫਿਰ ਅਸੀਂ ਗੁਨਾਹਗਰਾਂ ਫਿਰ ਤੁਸੀਂ ਕਹਿ ਸਕਦੇ ਹੋ ਕਿ ਹਾਂ ਯਾਰ ਇਹ ਗੱਲ ਗਲਤ ਹੋਈ ਹੈ ਇਹ ਗੱਲ ਸਹੀ ਨਹੀਂ ਹੈ ਤੇ ਬਾਕੀ ਜਿਹੜੇ ਫੇਕ ਕਹਿੰਦੇ ਨੇ ਤਾਂ ਮੈਂ ਇਹਨਾਂ ਨੂੰ ਕਹਿਣਾ ਚਾਹੂੰਗਾ ਕਿ ਹਰ ਬੰਦੇ ਨੂੰ ਆਪਣੇ ਗਿrievan ਚ ਜ਼ਰੂਰ ਚੱਕਣਾ ਚਾਹੀਦਾ ਔਰ ਮੈਂ ਅਜੇ ਤੱਕ ਮੈਨੂੰ ਬਿਚੇ ਵੀ ਮੈਂ ਕਿਹਾ ਸੀਗਾ ਮੈਨੂੰ ਲੋਕ ਕਹਿੰਦੇ ਆ ਤੇਰੀ ਫਿਲਮ ਆਉਣ ਵਾਲੀ ਐ ਇਸ ਕਰਕੇ ਨਾ ਤੂੰ ਇਹ ਪਬਲਿਸਿਟੀ ਸਟੰਟ ਖੇਡ ਰਹੇ ਆ ਤੁਹਾਨੂੰ ਪਬਲਿਸਿਟੀ ਚਾਹੀਦੀ ਆ ਤੂੰ ਇਸ ਕਰਕੇ ਕਰ ਰਹੇ ਨਹੀਂ ਪਰ ਮੈਂ ਉਹਨਾਂ ਲੋਕਾਂ ਨੂੰ ਫੇਰ ਕਹਿਣਾ ਚਾਹੁੰਗਾ ਕਿ ਤੁਸੀਂ ਕਿੰਨੇ ਕੁ ਸਈਓ ਪਹਿਲਾਂ ਆਪਣੇ ਗਰੇਵਾਂ ਚ ਚੱਕੋ ਖਾਸ ਕਰ ਉਹ ਭਾਈ ਸਾਹਿਬ ਨੂੰ ਜਿਨ੍ਹਾਂ ਦੇ ਸਮਝੀ ਗਏ ਤੁਸੀਂ ਤੇ ਸਾਡੇ ਤੋਂ ਥੱਬਾਂ ਉੱਠਾਂ ਦਾ ਲੈ ਕੇ ਉਹਨਾਂ ਨੇ ਉਦੋਂ ਵੀ ਜਮੀਰ ਉਦੋਂ ਵੀ ਚਾਹੀਦੇ ਹੁੰਦੇ ਨੇ ਫਿਰ ਫੇਕ ਉਹ ਹੁੰਦਾ ਜਿਹੜਾ ਕਿਸੇ ਵੀ ਚੀਜ਼ ਦੇ ਵਿੱਚ ਬੰਦਾ ਫੇਕ ਨਾ ਹੋਵੇ ਹਰ ਇੱਕ ਚੀਜ਼ ਰੀਅਲ ਹੋਵੇ ਸੋ ਇਸ ਕਰਕੇ ਕਿਸੇ ਦੀ ਤਰੱਕੀ ਤੋਂ ਨਹੀਂ ਸਣੀਦਾ ਸੰਗੋਂ ਆਪਣਾ ਆਪਸੀ ਸਾਰੇ ਸਿੰਗਰਾਂ ਦਾ ਸਾਰੇ ਐਕਟਰਾਂ ਦਾ ਭਾਈਚਾਰਾ ਹੈ ਭਾਈ ਕੋ ਇੰਡਸਟਰੀ ਤੋਂ ਸਪੋਰਟ ਕਰੋ ਹਾਂ ਜਿੱਥੇ ਤੁਹਾਨੂੰ ਲੱਗਦਾ ਕਿ ਬੰਦੇ ਨੇ ਜਾਣ ਬੁੱਝ ਕੇ ਕੀਤਾ ਬੰਦੇ ਦੇ ਇਹ ਦਿਮਾਗ 'ਚ ਸੀਗਾ ਉਹਦੀ ਨੀਅਤ 'ਚ ਸੀਗਾ ਕਿ ਮੈਂ ਇਹ ਚੀਜ਼ ਕਰਨੀ ਹੈ ਫਿਰ ਤੁਸੀਂ ਕਰ ਸਕਦੇ ਹੋ ਔਰ ਜਿਹੜੇ ਬੰਦੇ ਨੂੰ ਸਿਰਫ 2 ਜਾਂ 3 ਦਿਨ ਪਹਿਲਾਂ ਐਕਸ ਤੇ ਪ੍ਰਾਈਮ ਮਿਨਿਸਟਰ ਨੇ ਫਾਲੋ ਕੀਤਾ ਹੋਵੇ ਜਿਹੜੀ ਰੂਲਿੰਗ ਪਾਰਟੀ ਹੈ ਉਸਦੇ ਪ੍ਰਾਈਮ ਮਿਨਿਸਟਰ ਨੇ ਫਾਲੋ ਕੀਤਾ ਹੋਵੇ ਤੇ ਫਿਰ ਉਹ ਬੰਦਾ ਗਲਤ ਨਹੀਂ ਹੋ ਸਕਦਾ ਮੇਰੇ ਖਿਆਲ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਨੇ ਇਹ ਗੱਲਾਂ ਨੇ ਇਹ ਜਾਣ ਬੁੱਝ ਕੇ ਨਹੀਂ ਹੋਈਆਂ ਇਹ ਫਿਲਮ ਜਾਣ ਬੁੱਝ ਕੇ ਹਾਨੀ ਅਮੀਰ ਨੂੰ ਕਾਸਟ ਨਹੀਂ ਕੀਤਾ ਗਿਆ ਇਹ ਬਹੁਤ ਪਹਿਲਾਂ ਕਾਸਟ ਹੋਈ ਸੀ ਉਹ ਤੋਂ ਪਹਿਲਾਂ ਵੀ ਸਾਡੀਆਂ ਪੰਜਾਬੀ ਫਿਲਮਾਂ ਦੇ ਵਿੱਚ ਕਿੰਨੀਆਂ ਹੀ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਜਿਹੜੇ ਆਰਟਿਸਟ ਨੇ ਕੰਮ ਕਰ ਚੁੱਕੇ ਨੇ ਹਾਂ ਜੇ ਪਹਿਲਗਾਮ ਦੇ ਅਟੈਕ ਤੋਂ ਬਾਅਦ ਤੇ ਇਸ ਵਾਰ ਤੋਂ ਬਾਅਦ ਅਸੀਂ ਕਿ ਕਿਸੇ ਨਾਲ ਕੰਮ ਕਰਦੇ ਆ ਫਿਰ ਅਸੀਂ ਦੋਸ਼ੀ ਆ ਫਿਰ ਅਸੀਂ ਗੁਨਾਹਗਰ ਆ ਸੋ which is ਪਹਿਲਾਂ ਦੀ ਇਹ ਮੈਨੂੰ ਲੱਗਦਾ ਗਵਰਨਮੈਂਟ ਨੂੰ ਵੀ ਇਹ ਕਹਿਣਾ ਚਾਹੀਦਾ ਕਿ ਠੀਕ ਐ ਇਹ ਜਿਹੜੀ ਚੀਜ਼ ਆ ਪਹਿਲਾਂ ਹੋ ਗਈ ਇਹਨੂੰ ਰਿਲੀਜ਼ ਕਰ ਲੋ ਐਂਦਾ ਤੁਸੀਂ ਕਦੇ ਹੋ ਜਾ ਨਾ ਕਰਿਓ ਮੈਨੂੰ ਲੱਗਦਾ ਕਿਸੇ ਨੇ ਕਰਨਾ ਵੀ ਨਹੀਂ ਅਸੀਂ ਖੁਦ ਨਹੀਂ ਕਰਨਾ ਚਾਹੁੰਦੇ ਸੋ ਜਿੱਦਾਂ ਦੀਆਂ ਬਿਆਰਬਾਜ਼ੀਆਂ ਉਧਰੋਂ ਆਈਆਂ ਨੇ ਆ ਇਸ ਜਦੋਂ ਆਪਣੀ ਵਾਰ ਹੋਈ ਆਉਣ ਇੱਕ ਛੋਟੀ ਜੀ ਉਸ ਤੋਂ ਬਾਅਦ ਤਾਂ ਉਦੋਂ ਬਾਰੇ ਅਸੀਂ ਵੀ ਨਹੀਂ ਕਰਨਾ ਚਾਹੁੰਦੇ ਸੋ ਮੈਂ ਫੇਰ ਕਹਿਣਾ ਸਪੋਰਟ ਕਰੋ ਸਰਦਾਰ ਜੀ 3 ਨੂੰ ਦੱਬ ਕੇ ਸਪੋਰਟ ਕਰੋ ਆਪਾਂ ਦਾ ਸਰਦਾਰ ਜੀ ਤਰੀ ਦੇ ਨਾਲ ਆ ਜਿਹਨੂੰ ਜੋ ਮਿਰਚਾਂ ਲੜਦੀਆਂ ਨੇ ਜੋ ਲੜਦਾ ਲੜਦਾ ਰਹੇ ਆਪਾਂ ਸਰਦਾਰ ਜੀ ਦੀ ਸਪੋਰਟ ਕਰਦੇ ਆ ਸੋ ਸਾਰੇ ਜਣੇ ਦੱਬ ਕੇ ਸਪੋਰਟ ਕਰੋ ਪੰਜਾਬੀ ਸਿਨੇਮੇ ਨੂੰ ਸਪੋਰਟ